ਉਸ ਤਰ੍ਹਾਂ ਦਾ ਨਸ਼ਾ ਵੇਚਣ ਵਾਲਾ ਕਦੀ ਨੋਟਿਸ 'ਚ ਆਇਆ ਕੋਈ?
नहीं सर, ऐसे तो अभी हमारे निगाह में तो नहीं है।
अच्छा, यहाँ इधर कोई बातचीत होती होगी लोगों में कि यहाँ पर नशा बिकता है कि आगे से कंट्रोल है?
नहीं सर, इधर तो फैमिली ज़्यादा करके रहते हैं, फैमिली मतलब।
जो पीजी में बच्चे रहते हैं उनका क्या?
पीजी तो पहले से तो अब कम हो गए हैं इधर।
क्या इस इलाके में कोई आपने बात कभी सुनी होगी कि लोग यहाँ पर नशा बेचते हैं?
नहीं सर।
ਜਿਹੜੇ ਘਰ ਦੇ ਵਿੱਚ ਲੇਡੀਜ਼ ਨੇ, ਨਾਲ ਲੇਡੀ ਫੋਰਸ ਆਪਦੀ ਨਾਲ ਜ਼ਰੂਰ ਲਓ।
ਨਹੀਂ, ਉਹਦੀ ਇੱਕ ਘਰ ਸੀਗਾ, ਉਹਦੇ ਅਸੀਂ ਬਾਹਰ ਆ ਗਏ ਖੜ ਕੇ।
ਕਿਸੇ ਨਾਲ ਕੋਈ ਮਿਸਬਿਹੇਵ ਨਹੀਂ ਕਰਨਾ, ਸਰਚ ਪ੍ਰੋਪਰ ਹੋਵੇ, ਜਿੱਥੋਂ ਚੀਜ਼ ਮਿਲਦੀ ਹੈ ਉਹ ਬੰਦੇ ਨੂੰ ਨਾਲ ਲੈ ਕੇ ਥਾਣੇ ਲੈ। A to Z ਹਰੇਕ ਚੀਜ਼ ਸਰਚ ਕਰਨੀ ਹੈ, ਬੈੱਡ ਕਰਨਾ ਹੈ, ਜੇ ਕੋਈ ਏਸੀ ਲੱਗਾ ਥੱਲੇ ਉੱਪਰ ਕਿਤੇ ਵੀ ਕੋਈ ਬਾਥਰੂਮ ਦੇ ਵਿੱਚ ਹੈਗਾ ਜਾਂ ਬਿਸਤਰਿਆਂ 'ਚ, ਕੱਪੜਿਆਂ 'ਚ, ਉਹ ਸਾਰੀ ਚੀਜ਼ ਨੂੰ ਚੈੱਕ। ਇੱਥੇ ਸਾਡੀਆਂ 10 ਪਾਰਟੀਆਂ ਜਿਹੜੀਆਂ ਹੈ ਨੇ ਉਹ ਸਰਚ ਕਰ ਰਹੀਆਂ ਨੇ। ਇੱਕ ਗੱਡੀ ਦੇ ਵਿੱਚੋਂ ਸਾਨੂੰ ਕੋਈ ਕਿਰਪਾਨ ਮਿਲਿਆ, ਬਾਕੀ ਨਸ਼ਾ ਪ੍ਰਤੀ ਸਾਰੀ ਜਿਹੜੀ ਉਹ ਚੈਕਿੰਗ ਸਾਡੀ ਚੱਲਦੀ ਪਈ ਹੈ। ਤਕਰੀਬ ਸਾਡਾ 300 ਬੰਦਾ ਸਾਰੇ ਅਫਸਰ ਸਮੇਤ ਇੱਥੇ ਲੱਗੇ ਹੋਏ ਨੇ। ਜਿਹੜੇ ਵੱਡੇ ਸਮਗਲਰ ਨੇ ਉਹ ਜਿਹੜੇ ਫੜੇ ਗਏ ਨੇ, ਉਹਨਾਂ ਦੇ ਪ੍ਰੋਪਰ ਐਕਸ਼ਨ ਹੋ ਰਿਹਾ ਹੈ। ਅਲੱਗ-ਅਲੱਗ ਥਾਵਾਂ ਤੋਂ ਸਰਚ ਦੇ ਦਰਮਿਆਨ ਕੋਈ ਨਾ ਕੋਈ ਚੀਜ਼ ਜਿਹੜੀ ਮਿਲਦੀ ਹੈ। ਜਿਹੜਾ ਗੈਰ ਕਾਨੂੰਨੀ ਤੌਰ ਤੇ ਬੰਦਾ ਰਹਿ ਰਿਹਾ ਉਹਨੂੰ ਕੋਈ ਇਜਾਜ਼ਤ ਨਹੀਂ ਇੱਥੇ ਰਹਿਣ ਦੀ। ਵੱਡੀ ਮੱਛੀਆਂ ਜਿਹੜੀਆਂ ਇੱਥੇ ਜ਼ੀਰਕਪੁਰ ਦੇ ਜੋ ਫੜੀਆਂ ਗਈਆਂ ਨੇ, ਉਹਨਾਂ ਦੇ ਕੋਲੋਂ ਵੈਪਨ ਵੀ ਫੜੇ ਗਏ ਨੇ, ਉਹਨਾਂ ਕੋਲੋਂ ਅਫੀਮ ਵੀ ਫੜੀ ਗਈ ਹੈ, ਹੋਰ ਵੀ ਜਿਹੜਾ ਉਹਨਾਂ ਕੋਲੋਂ ਨਸ਼ਾ ਫੜਿਆ ਗਿਆ ਹੈ। ਚਾਹੇ ਜਿਹੜਾ ਮਰਜ਼ੀ ਵੱਡਾ ਸਮਗਲਰ ਹੋਵੇ, ਉਹਨੂੰ ਕਾਨੂੰਨ ਦੇ ਸਾਹਮਣੇ ਉਹਦੇ ਤੇ ਸਖਤ ਤੋਂ ਸਖਤ ਅਸੀਂ ਐਕਸ਼ਨ ਲਵਾਂਗੇ, ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਏਗਾ। ਮੈਂ ਇਹੋ ਕਹਾਂਗਾ ਕਿ ਜਿਹੜਾ ਵੀ ਸਾਨੂੰ ਇਨਫੋਰਮੇਸ਼ਨ ਦੇਵੇਗਾ ਅਸੀਂ ਗੁਪਤ ਰੱਖਾਂਗੇ।
ਜਿਹੜੇ ਘਰ ਦੇ ਵਿੱਚ ਹੁਣ ਤੁਸੀਂ 10 ਮਿੰਟ ਲਾਏ ਵੀ ਸੀਕ੍ਰੇਟ ਰੱਖਿਆ ਜਾਏਗਾ ਜਾਂ ਫਿਰ ਇਹ ਵੀ ਇਹਦੀ ਵੀ ਇਨਫੋਰਮੇਸ਼ਨ ਆਏਗੀ ਬਾਅਦ?
ਦੇਖੋ,
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਯੁੱਧ ਨਸ਼ਿਆਂ ਵਿਰੁੱਧ ਖਾਸ ਤੌਰ ਦੇ ਉੱਤੇ ਵੱਡੇ ਅਫਸਰ ਪਹੁੰਚੇ ਹੋਏ ਨੇ। ਪੰਜਾਬ ਪੁਲਿਸ ਦੇ DIG Ropar range Bhullar ਸਾਹਿਬ ਹੋਰੀ ਤਕਰੀਬਨ 10 ਮਿੰਟਾਂ ਤੋਂ ਉੱਪਰ ਦੇਖ ਰਹੇ ਸੀਗੇ ਕਿ ਇਸ ਘਰ ਦੇ ਵਿੱਚ ਕੀ ਹੈ, ਗੱਲਬਾਤ ਕੀਤੀ ਜਾ ਰਹੀ ਸੀਗੀ। ਐਸਐਸਪੀ ਮੋਹਾਲੀ ਜਿਹੜੇ ਉਹ ਵੀ ਉੱਪਰ ਸੀਗੇ। ਇਹ ਤੁਸੀਂ ਦੇਖ ਸਕਦੇ ਹੋ 34SF, 34FF, 34GF ਜਿਹੜਾ ਹੈ ਸ਼ਿਵਜੋਤ ਦੇ ਵਿੱਚ ਫਲੈਟਸ ਨੇ, ਉੱਥੇ ਪਹੁੰਚੇ ਤੇ DIG Ropar range Bhullar ਸਾਹਿਬ ਹੋਰੀ ਆਪ 10 ਮਿੰਟਾਂ ਤੋਂ ਤਕਰੀਬਨ ਉੱਤੇ ਇਨਵੈਸਟੀਗੇਸ਼ਨ ਕਰ ਰਹੇ ਸੀਗੇ। ਕੀ ਦੇਖ ਕੇ ਆਏ, ਕੀ ਸਰ ਕੀ ਸੀਗਾ ਉੱਪਰ, ਕੀ ਸੂਹ ਮਿਲੀ ਸੀਗੀ ਅੱਜ ਇੱਥੇ ਜਿਹੜੇ ਪਹੁੰਚੇ ਹੋਏ?
ਬਿਲਕੁਲ, ਦੇਖੋ ਗੱਲਬਾਤ ਕਰਦੇ HS Bhullar ਜੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਥੋੜ੍ਹਾ ਜਿਹਾ ਥੱਲੇ ਕਰ ਲਓ ਯਾਰ। ਯੁੱਧ ਨਸ਼ੇ ਵਿਰੁੱਧ ਇਸ ਮੁਹਿੰਮ ਦੇ ਤਹਿਤ ਅਸੀਂ ਅਲੱਗ-ਅਲੱਗ ਸਮੇਂ ਅਲੱਗ-ਅਲੱਗ ਜਿਹੜਾ ਕਾਸੋ ਪ੍ਰੋਗਰਾਮ ਅਸੀਂ ਚਲਾਉਣੇ ਆ। ਕਿਸੇ ਏਰੀਏ 'ਚ ਸਰਚ ਕਰਾਉਣੇ ਆ, ਕਿਤੇ ਨਾਕੇ ਲਾ ਕੇ ਅਸੀਂ ਸਰਚ ਕਰ ਰਹੇ ਹਾਂ। ਅੱਜ ਸਾਡਾ ਕਾਸੋ ਆਪਰੇਸ਼ਨ ਸੀ ਸਾਰੇ ਪੰਜਾਬ ਦੇ ਵਿੱਚ ਤੇ ਅਸੀਂ ਏਰੀਆ ਜਿਹੜਾ ਆਇਡੈਂਟੀਫਾਈ ਕੀਤੇ ਨੇ ਤੇ ਕਿਹੜੇ ਕਿਹੜੇ ਏਰੀਆ ਨੂੰ ਚੈੱਕ ਕਰਨਾ। ਸੋ ਇਹ ਏਰੀਆ ਜਿਹੜਾ ਅਸੀਂ ਆਇਡੈਂਟੀਫਾਈ ਕੀਤਾ ਸੀ, ਇੱਥੇ ਸਾਡੀਆਂ 10 ਪਾਰਟੀਆਂ ਜਿਹੜੀਆਂ ਹੈ ਨੇ ਉਹ ਸਰਚ ਕਰ ਰਹੀਆਂ ਨੇ। ਹਰੇਕ ਇਸ ਏਰੀਏ ਦੇ ਵਿੱਚ ਤਕਰੀਬ 20-20 ਘਰ ਨੇ ਤੇ ਇਹਨੂੰ ਬਹੁਤੇ ਜਿਹੜੇ ਪੀਜੀ ਨੇ ਇੱਥੇ ਇਹਨੂੰ ਸਰਚ ਦੇ ਦਰਮਿਆਨ ਅਜੇ ਤੱਕ ਆਪਾਂ ਨੂੰ ਮਿਲਿਆ ਤਾਂ ਨਹੀਂ ਕੁਛ?
ਸਰ, ਇੱਕ ਗੱਡੀ ਚੈੱਕ ਕੀਤੀ ਸਰ, ਜਿਹੜੀ ਕਿਰਪਾਨ ਵਗੈਰਾ।
ਇੱਕ ਗੱਡੀ ਦੇ ਵਿੱਚੋਂ ਸਾਨੂੰ ਕੋਈ ਕਿਰਪਾਨ ਮਿਲਿਆ, ਬਾਕੀ ਨਸ਼ਾ ਪ੍ਰਤੀ ਸਾਰੀ ਜਿਹੜੀ ਹੈ ਉਹ ਚੈਕਿੰਗ ਸਾਡੀ ਚੱਲਦੀ ਪਈ ਹੈ। ਤਕਰੀਬ ਸਾਡਾ 300 ਬੰਦਾ ਸਾਰੇ ਅਫਸਰ ਸਮੇਤ ਇੱਥੇ ਲੱਗੇ ਹੋਏ ਨੇ। ਔਰ ਇਹਦਾ ਸਾਨੂੰ ਤੁਹਾਨੂੰ ਵੀ ਪਤਾ ਹੈ, ਮੀਡੀਆ ਦੇ ਵਿੱਚ ਡੇਲੀ ਆ ਰਿਹਾ ਵੀ ਨਸ਼ਿਆਂ ਦੇ ਵਿਰੁੱਧ ਜਿਹੜਾ ਕੰਮ ਕਰਨ ਲਈ ਪੰਜਾਬ ਪੁਲਿਸ ਜਿੱਥੇ ਤਤਪਰ ਹੈ, ਉੱਥੇ ਪਬਲਿਕ ਵੱਲੋਂ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ। ਹਰੇਕ ਪਿੰਡ ਦੇ ਵਿੱਚ ਜਿਹੜਾ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਹੋਈਆਂ ਨੇ, ਇਸੇ ਤਰੀਕੇ ਹੀ ਸ਼ਹਿਰੀ ਏਰੀਏ ਦੇ ਵਿੱਚ ਅਸੀਂ ਵਾਰਡ ਵਾਈਜ਼ ਜਿਹੜੀਆਂ ਡਿਫੈਂਸ ਕਮੇਟੀਆਂ ਬਣਾ ਰਹੇ ਹਾਂ, ਉਹਦੇ 'ਚ ਹਰੇਕ ਵਰਗ ਨੂੰ ਨਾਲ ਲੈ ਰਹੇ ਹਾਂ, ਯੰਗ ਜਨਰੇਸ਼ਨ ਨੂੰ ਵੀ ਲੈ ਰਹੇ ਹਾਂ, ਰੂਲਿੰਗ ਗਵਰਨਮੈਂਟ ਦੇ ਵੀ ਬੰਦੇ ਲੈ ਰਹੇ ਹਾਂ, ਆਪੋਜੀਸ਼ਨ ਦੇ ਵੀ ਨਾਲ ਲੈ ਰਹੇ ਹਾਂ। ਈਵਨ ਕਿ ਨਾਲ ਅਸੀਂ ਜਿਹੜੇ ਖੇਡਾਂ ਨਾਲ ਸੰਬੰਧਿਤ ਹੈ ਨੇ ਸਪੋਰਟਸ ਡਿਪਾਰਟਮੈਂਟ ਨਾਲ, ਉਹਨਾਂ ਨੂੰ ਵੀ ਨਾਲ ਲੈ ਰਹੇ ਹਾਂ, ਤਾਂ ਕਿ ਜਿਹੜੇ ਬੱਚਿਆਂ ਨੂੰ ਪ੍ਰੋਪਰ ਗਾਈਡ ਕੀਤਾ ਜਾ ਸਕੇ, ਉਹਨਾਂ ਨੂੰ ਦੱਸਿਆ ਜਾ ਸਕੇ। ਔਰ ਲੋਕ ਸਾਨੂੰ ਅੱਗੇ ਆ ਕੇ ਜਿਹੜੀ ਇਹ ਮੈਸੇਜ ਦੇ ਰਹੇ ਨੇ, ਸਾਡੇ ਨਾਲ ਕੋਆਪਰੇਟ ਕਰ ਰਹੇ ਨੇ, ਕਿੱਥੇ ਕਿੱਥੇ ਨਸ਼ਾ ਵਿਕ ਰਿਹਾ। ਔਰ ਜਿਹੜੀ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਸ ਰੋਪੜ ਰੇਂਜ ਦੇ ਵਿੱਚ ਤਕਰੀਬਨ ਮੋਹਾਲੀ ਜ਼ਿਲ੍ਹੇ ਦੇ ਵਿੱਚ 125 ਪਿੰਡਾਂ ਨੇ ਆਪਣੇ ਮਤੇ ਪਾ ਕੇ ਜਿਹੜੇ ਦਿੱਤੇ ਹੋਏ ਨੇ ਵੀ ਅਸੀਂ ਆਪਣੇ ਇਲਾਕੇ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਵਿਕਣ ਦੇਵਾਂਗੇ, ਜੇਕਰ ਕੋਈ ਕਿਤੇ ਫੜਿਆ ਜਾਂਦਾ ਹੈ ਉਹਦੀ ਅਸੀਂ ਜ਼ਮਾਨਤ ਨਹੀਂ ਦੇਵਾਂਗੇ, ਉਹਦੇ ਅਸੀਂ ਨਾਲ ਨਹੀਂ ਚੱਲਾਂਗੇ। ਔਰ ਪਿੰਡਾਂ ਦੇ ਵਿੱਚ ਲੋਕਾਂ ਨੇ ਨਾਲ ਆਪਣੇ ਪਹਿਰੇ ਲਾਏ ਹੋਏ ਨੇ। ਇਸੇ ਤਰੀਕੇ ਰੋਪੜ ਜ਼ਿਲ੍ਹੇ ਦੇ ਵਿੱਚ ਵੀ 70 ਪਿੰਡਾਂ ਦੀ ਜਿਹੜੀ ਹੈਗੀ ਹੈ ਲੋਕਾਂ ਨੇ ਸਾਨੂੰ ਮਤੇ ਪਾ ਕੇ ਦਿੱਤੇ ਹੋਏ ਨੇ। ਇੱਕ ਬੜੀ ਵਧੀਆ ਮੁਹਿੰਮ ਚੱਲ ਰਹੀ ਹੈ ਤਾਂ ਕਿ ਪਿੰਡਾਂ ਦੇ ਲੋਕ ਵੀ ਇਹਦੇ ਵਿੱਚ ਜਿਹੜੇ ਜਾਗਰੂਕ ਹੋ ਗਏ ਨੇ ਔਰ ਪੁਲਿਸ ਦਾ ਨਾਲ ਪੂਰਾ ਸਹਿਯੋਗ ਕਰ ਰਹੇ ਨੇ। ਸਰਕਾਰ ਵੱਲੋਂ ਵੀ ਜਿਹੜੇ ਲੋਕਾਂ ਨੂੰ ਕੋਈ ਫ੍ਰੀ ਫੈਸਿਲਿਟੀਜ਼ ਮਿਲੀਆਂ ਸੀ, ਉਹਨਾਂ ਨੂੰ ਸਬਸਿਡੀਜ਼ ਮਿਲੀ ਸਨ, ਜਿਹੜੇ ਕਿ ਨਸ਼ੇ ਵੇਚਦੇ ਨੇ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਔਰ ਉਹਨਾਂ ਨੂੰ ਫ੍ਰੀ ਜਿਹੜੀਆਂ ਫੈਸਿਲਿਟੀਜ਼ ਮਿਲੀਆਂ ਸਨ ਜਾਂ ਜਿਹੜੀਆਂ ਸਬਸਿਡੀ ਮਿਲੀਆਂ ਹਨ, ਉਹ ਵੀ ਬੰਦ ਹੋ ਗਈਆਂ ਨੇ ਉਹਨਾਂ ਦੀਆਂ। ਤੇ ਇਸੇ ਤਰੀਕੇ ਹੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਵੀ ਅਸੀਂ 80 ਪਿੰਡਾਂ ਦੇ ਵਿੱਚ ਨਾ 82 ਪਿੰਡਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਲੋਕਾਂ ਨੇ ਜਿਹੜੇ ਮਤੇ ਪਾ ਕੇ ਸਾਨੂੰ ਦਿੱਤੇ ਹੋਏ ਨੇ। ਅਲੱਗ-ਅਲੱਗ ਥਾਂ ਤੇ ਸਾਡੀਆਂ ਮੀਟਿੰਗਸ ਹੋ ਰਹੀਆਂ ਨੇ, ਸਾਡੇ ਅਫਸਰ ਕਰ ਰਹੇ ਨੇ ਸੰਪਰਕ ਮੀਟਿੰਗਾਂ ਜਿਹੜੀਆਂ ਅਸੀਂ ਛੋਟੇ-ਛੋਟੇ ਏਰੀਏ ਦੇ ਵਿੱਚ ਜਾ ਕੇ ਵੀ, ਈਵਨ ਕਿ ਪਿੰਡਾਂ ਦੇ ਵਿੱਚ ਜਾ ਕੇ ਵੀ ਸਾਡੇ ਸੀਨੀਅਰ ਅਫਸਰ ਕਰ ਰਹੇ ਨੇ। ਤੇ ਇਹਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਰੋਕਣ ਦੇ ਵਿੱਚ ਬੜੀ ਵਧੀਆ ਸਾਨੂੰ ਕਾਮਯਾਬੀ ਜਿਹੜੀ ਮਿਲ ਰਹੀ ਹੈ। ਤੁਸੀਂ ਡੇਲੀ ਦੇਖਦੇ ਹੋਵੋਗੇ ਕਿ ਕਈ ਜਿਹੜੇ ਵੱਡੇ ਸਮਗਲਰ ਨੇ ਉਹ ਜਿਹੜੇ ਫੜੇ ਗਏ ਨੇ, ਉਹਨਾਂ ਦੇ ਪ੍ਰੋਪਰ ਐਕਸ਼ਨ ਹੋ ਰਿਹਾ ਹੈ। ਅਲੱਗ-ਅਲੱਗ ਥਾਵਾਂ ਤੋਂ ਸਰਚ ਦੇ ਦਰਮਿਆਨ ਕੋਈ ਨਾ ਕੋਈ ਚੀਜ਼ ਜਿਹੜੀ ਮਿਲਦੀ ਹੈ। ਔਰ ਇਹ ਜਿਹੜੀ ਮੁਹਿੰਮ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਬੜੀ ਵੱਡੀ ਜਿਹੜੀ ਇਹਦੇ 'ਚ ਕਾਮਯਾਬੀ ਹੈ। ਤੇ ਅੱਜ ਦਾ ਜਿਹੜਾ ਇੱਥੇ ਆਪਰੇਸ਼ਨ ਇਹ ਸਾਡਾ ਚੱਲ ਰਿਹਾ ਹੈ, ਜਿਹੜੀ ਵੀ ਇਹਦੇ ਵਿੱਚੋਂ ਕੋਈ ਰਿਕਵਰੀ ਹੋਏਗੀ ਡਰੱਗਸ ਬਾਰੇ, ਉਹ ਤੁਹਾਨੂੰ ਐਸਐਸਪੀ ਸਾਹਿਬ ਇੱਕ ਪ੍ਰੈਸ ਨੋਟ ਰਾਹੀਂ ਸ਼ਾਮ ਤੱਕ ਜਦੋਂ ਸਾਡਾ ਕੰਪਲੀਟ ਹੋਇਆ ਤੁਹਾਨੂੰ ਬਰੀਫ ਕਰ ਦੇਣਗੇ ਉਹਦੇ ਵਿੱਚ।
ਭੁੱਲਰ ਸਾਹਿਬ, ਬਾਕੀ ਪੰਜਾਬ ਨਾਲੋਂ ਮੋਹਾਲੀ ਜ਼ਿਲ੍ਹੇ ਨੂੰ ਵੱਖਰੇ ਤੌਰ ਤੇ ਦੇਖਿਆ ਜਾਂਦਾ ਕਿ ਮਾੜੇ ਅਨਸਰ ਇੱਥੇ ਵੱਧ ਪਨਾਹ ਲੈਂਦੇ ਨੇ, ਇੱਥੇ ਪੀਜੀ ਜ਼ਿਆਦਾ ਨੇ। ਤੁਸੀਂ ਆਇਡੈਂਟੀਫਾਈ ਮੋਹਾਲੀ ਨੂੰ ਕਿਵੇਂ ਕਰਦੇ ਹੋ ਕਿ ਕਿਹੜੇ ਇਲਾਕੇ ਵਿੱਚ ਨਸ਼ਾ ਤਸਕਰ ਹੋ ਸਕਦੇ?
ਦੇਖੋ ਜੀ, ਮੈਂ ਕਿਸੇ ਇਲਾਕੇ ਨੂੰ ਤਾਂ ਡਿਸਕਲੋਜ਼ ਨਹੀਂ ਕਰਾਂਗਾ ਵੀ ਕਿਹੜਾ ਇਲਾਕਾ, ਲੇਕਿਨ ਸਾਡੀ ਸਾਰੇ ਹੀ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਅਸੀਂ ਅਲੱਗ-ਅਲੱਗ ਏਰੀਏ ਜਿਹੜੇ ਆਇਡੈਂਟੀਫਾਈ ਕੀਤੇ ਨੇ, ਉਹਨਾਂ ਦੇ ਟਾਈਮ ਟੂ ਟਾਈਮ ਅਸੀਂ ਸਰਚ ਕਰਨੇ ਆ। ਕਿਸੇ ਦੇ ਅਸੀਂ ਰਾਤ ਦੇ ਸਮੇਂ ਵੀ ਕਰ ਰਹੇ ਹਾਂ, ਕਿਤੇ ਅਰਲੀ ਮਾਰਨਿੰਗ ਵੀ ਕਰ ਰਹੇ ਹਾਂ, ਜਿਵੇਂ ਅੱਜ ਇੱਥੇ ਦੁਪਹਿਰ ਨੂੰ ਰੱਖਿਆ ਹੋਇਆ। ਇਹ ਕਿ ਜਿਹੜਾ ਸਾਡਾ ਸਮਾਂ ਅਸੀਂ ਅਲੱਗ-ਅਲੱਗ ਰੱਖਿਆ ਤਾਂ ਕਿ ਕਿਸੇ ਨੂੰ ਕੋਈ ਪਤਾ ਨਾ ਚੱਲ ਸਕੇ ਵੀ ਇਹਦੇ ਵਿੱਚ ਕਿਹੜੀ-ਕਿਹੜੀ ਮੁਹਿੰਮ ਕਿਹੜੇ-ਕਿਹੜੇ ਸਮੇਂ ਚੱਲਣੀ ਹੈ। ਤੇ ਸਾਰਾ ਏਰੀਆ ਹੀ ਅਸੀਂ ਕਿਸੇ ਵੀ ਜਿਹੜਾ ਗੈਰ ਕਾਨੂੰਨੀ ਤੌਰ ਤੇ ਬੰਦਾ ਰਹਿ ਰਿਹਾ ਉਹਨੂੰ ਕੋਈ ਇਜਾਜ਼ਤ ਨਹੀਂ ਇੱਥੇ ਰਹਿਣ ਦੀ। ਉਹ ਆਪਣੀ ਪੁਲਿਸ ਕੋਲੇ ਜਿਹੜੇ ਮਾਲਕ ਮਕਾਨ ਨੇ ਉਹਦੀ ਵੈਰੀਫਿਕੇਸ਼ਨ ਕਰਾਉਣ। ਜੇਕਰ ਕੋਈ ਵੈਰੀਫਿਕੇਸ਼ਨ ਨਹੀਂ ਕਰਾਉਂਦਾ ਤਾਂ then ਉਹਨਾਂ ਦੇ ਖਿਲਾਫ ਜਿਹੜਾ ਅਸੀਂ ਕੇਸ ਰਜਿਸਟਰ ਵੀ ਕਰਾਂਗੇ, ਐਕਸ਼ਨ ਵੀ ਲਵਾਂਗੇ।
ਡੀਜੀਪੀ ਸਾਹਿਬ ਨੇ ਵੱਡੀਆਂ ਮੱਛੀਆਂ ਦੀ ਗੱਲ ਕੀਤੀ ਸੀ, ਕਿਵੇਂ ਕੀ ਸਟ੍ਰੈਟਜੀ ਦੱਸੋਗੇ ਥੋੜਾ ਜਿਹਾ?
ਤੁਹਾਡੇ ਸਾਹਮਣੇ ਅਜੇ ਪਰਸੋਂ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਵੱਡੀ ਮੱਛੀਆਂ ਜਿਹੜੀਆਂ ਇੱਥੇ ਜ਼ੀਰਕਪੁਰ ਦੇ ਜੋ ਫੜੀਆਂ ਗਈਆਂ ਨੇ, ਉਹਨਾਂ ਦੇ ਕੋਲੋਂ ਵੈਪਨ ਵੀ ਫੜੇ ਗਏ ਨੇ, ਉਹਨਾਂ ਕੋਲੋਂ ਅਫੀਮ ਵੀ ਫੜੀ ਗਈ ਹੈ, ਹੋਰ ਵੀ ਜਿਹੜਾ ਉਹਨਾਂ ਕੋਲੋਂ ਨਸ਼ਾ ਫੜਿਆ ਗਿਆ ਹੈ। ਕਿਸੇ ਵੀ ਬੰਦਾ ਚਾਹੇ ਜਿਹੜਾ ਮਰਜ਼ੀ ਵੱਡਾ ਸਮਗਲਰ ਹੋਵੇ, ਉਹਨੂੰ ਕਾਨੂੰਨ ਦੇ ਸਾਹਮਣੇ ਉਹਦੇ ਤੇ ਸਖਤ ਤੋਂ ਸਖਤ ਅਸੀਂ ਐਕਸ਼ਨ ਲਵਾਂਗੇ, ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਏਗਾ। ਤੇ ਤੁਹਾਨੂੰ ਵੀ ਮੈਂ ਅਪੀਲ ਕਰਾਂਗਾ ਕਿ ਜਿੱਥੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ, ਸੀਕ੍ਰੇਟਲੀ ਸਾਨੂੰ ਦੱਸੋ। ਪਬਲਿਕ ਨੂੰ ਵੀ ਤੁਹਾਡੇ ਰਾਹੀਂ ਮੈਂ ਅਪੀਲ ਕਰਾਂਗਾ ਕਿ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਸੀਕ੍ਰੇਟ ਰੱਖਾਂਗੇ ਤਾਂ ਕਿ ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ ਨਸ਼ਾ ਵੇਚਣ ਵਾਲੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਈਏ। ਔਰ ਸਰਕਾਰ ਵੱਲੋਂ ਬੜੀ ਵਧੀਆ ਮੁਹਿੰਮ ਚਲਾਈ ਗਈ ਹੈ ਕਿ ਜਿਹੜੇ ਬੱਚੇ ਨਸ਼ਾ ਦੀ ਗ੍ਰਿਫਤ ਦੇ ਵਿੱਚ ਆ ਗਏ ਨੇ, ਜਿਹੜੇ ਖਾ ਰਹੇ ਨੇ, ਉਹਨਾਂ ਦੇ ਕੈਂਪ ਲਾਉਣ ਲਈ ਸਰਕਾਰ ਦਵਾਈਆਂ ਪ੍ਰੋਵਾਈਡ ਕਰ ਰਹੀ ਹੈ। ਅਸੀਂ ਵੀ ਪੁਲਿਸ ਵੱਲੋਂ ਉਹਨਾਂ ਬੱਚਿਆਂ ਨੂੰ ਲਿਜਾ ਕੇ ਅਲੱਗ-ਅਲੱਗ ਸੈਂਟਰਾਂ ਦੇ ਵਿੱਚ ਜਿਹੜੇ ਐਡਮਿਟ ਕਰਾ ਰਹੇ ਹਾਂ ਤਾਂ ਕਿ ਉਹ ਜਿਹੜਾ ਨਸ਼ਾ ਛੱਡ ਸਕਣ। ਔਰ ਉਹਨਾਂ ਦੇ ਪੇਰੈਂਟਸ ਨਾਲ ਵੀ ਅਸੀਂ ਮੀਟਿੰਗ ਕਰਕੇ ਉਹਨਾਂ ਨੂੰ ਵੀ ਮੋਟੀਵੇਟ ਕਰ ਰਹੇ ਹਾਂ ਕਿ ਤੁਸੀਂ ਆਪਣੀ ਖੁਦ ਦੀ ਔਰ ਆਪਣੇ ਬੱਚਿਆਂ ਦੀ ਜਿਹੜੀ ਇਹ will power ਨੂੰ ਸਟਰੋਂਗ ਕਰੋ ਤਾਂ ਕਿ ਤੁਹਾਡੇ ਬੱਚੇ ਪੂਰੇ ਤੰਦਰੁਸਤ ਜਿਹੜੇ ਉਹ ਹੋ ਸਕਣ।
ਸਰ, ਇੱਕ ਨੈਗੇਟਿਵ ਆਇਆ ਲੁਧਿਆਣੇ, ਕੋਈ ਇਲਜ਼ਾਮ ਲਗਾਇਆ ਵੀ ਕਿਸੇ ਨੇ ਇਨਫੋਰਮੇਸ਼ਨ ਦੇਈ, ਡਰੱਗ ਵਾਲਿਆਂ ਨੇ ਉਹਨਾਂ ਦਾ ਨੁਕਸਾਨ ਕੀਤਾ।
ਜਿਸ ਤਰੀਕੇ ਨਾਲ
ਅੱਜ ਕੋਈ ਡੈਥ ਵੀ ਹੋਈ।
ਦੇਖੋ ਜੀ, ਮੈਂ ਕਿਸੇ ਹੋਰ ਏਰੀਆ ਬਾਰੇ ਨਹੀਂ ਗੱਲ ਕਰਾਂਗਾ।
ਨਹੀਂ, ਕੋਈ ਏਦਾਂ ਨਹੀਂ, ਜਿਹੜੇ ਇਨਫੋਰਮੇਸ਼ਨ ਦੇਣਗੇ ਉਹਨਾਂ ਦੀ ਸੇਫਟੀ ਲਈ
ਮੈਂ ਇਹੋ ਕਹਾਂਗਾ ਕਿ ਜਿਹੜਾ ਵੀ ਸਾਨੂੰ ਇਨਫੋਰਮੇਸ਼ਨ ਦੇਵੇਗਾ ਅਸੀਂ ਗੁਪਤ ਰੱਖਾਂਗੇ, ਤੇ ਜੇਕਰ ਕੋਈ ਉਹਨੂੰ ਕਿਸੇ ਤਰੀਕੇ ਕੋਈ ਸਾਡੇ ਮੁਲਾਜ਼ਮਾਂ ਵੱਲੋਂ ਲੀਕ ਹੁੰਦੀ ਹੈ ਤੇ ਆਪਣੇ ਮੁਲਾਜ਼ਮਾਂ ਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ। ਜਿਹੜੇ
ਜਿਸ ਹਿਸਾਬ ਨਾਲ ਕ੍ਰਾਈਮ
ਭੁੱਲਰ ਸਾਹਿਬ, ਰੋਪੜ ਰੇਂਜ ਦੇ ਵਿੱਚ ਹੁਣ ਤੱਕ ਕਿੰਨੇ ਘਰਾਂ ਤੇ ਬੁਲਡੋਜ਼ਰ ਚੱਲੇ ਨੇ ਔਰ ਉਹਨਾਂ ਦੇ ਵਿੱਚੋਂ ਕੋਈ ਪੁਲਿਸ ਅਫਸਰ ਵੀ ਹੈ ਜਿਹਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਿਆ?
ਅੱਗੋਂ ਵੀ ਕੀ ਕਾਰਵਾਈ?
ਸਾਡੇ ਜਿਹੜੇ ਹੈ ਜੀ ਤਕਰੀਬ ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਦੋ ਥਾਵਾਂ ਤੇ ਕਰ ਚੁੱਕੇ ਹਾਂ ਆਪਰੇਸ਼ਨ, ਜਿਨ੍ਹਾਂ ਦੀ ਪ੍ਰਾਪਰਟੀ ਇਹਨਾਂ ਬੰਦਿਆਂ ਨੇ ਬਣਾਈ ਹੋਈ ਹੈ ਨਸ਼ਾ ਵੇਚ-ਵੇਚ ਕੇ। ਇਸੇ ਤਰੀਕੇ ਹੀ ਅਸੀਂ ਅਨੰਦਪੁਰ ਸਾਹਿਬ ਵੀ ਕੀਤਾ ਹੈ ਤੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਾਡੀ ਇੱਕ ਜਗ੍ਹਾ ਸਾਡੀ ਹੋ ਗਈ ਹੈ।
ਜੀ
ਹੋਰ ਵੀ ਅਸੀਂ ਕਈ ਜਗ੍ਹਾ ਆਇਡੈਂਟੀਫਾਈ ਕੀਤੀਆਂ ਨੇ, ਜਿਹੜਾ ਅਸੀਂ ਲੀਗਲ ਪ੍ਰੋਸੀਜਰ ਰਾਹੀਂ, ਪੂਰਾ ਲੀਗਲ ਪ੍ਰੋਸੀਜਰ ਰਾਹੀਂ ਜਿਹੜੀਆਂ ਪ੍ਰਾਪਰਟੀਆਂ ਅਸੀਂ ਆਇਡੈਂਟੀਫਾਈ ਕੀਤੀਆਂ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਢਾਈਆਂ ਜਾਣਗੀਆਂ, ਜਿਹੜੇ ਕਿ ਇਹਨਾਂ ਨੇ ਨਸ਼ੇ ਵੇਚ-ਵੇਚ ਕੇ ਆਪਣੇ।
ਜੀ।
ਸਰ, ਕਿੰਨੇ ਕੁ ਪ੍ਰਾਪਰਟੀਆਂ ਆਇਡੈਂਟੀਫਾਈ ਕਰ ਲਈਆਂ ਤੁਸੀਂ ਹੁਣ?
ਸੀਕਰਟ ਹੈ ਜੀ। ਤੁਹਾਡੇ ਸਾਹਮਣੇ ਜਿਹੜਾ ਡੇਲੀ ਆਪਰੇਸ਼ਨ ਆਏਗਾ ਜੀ, ਉਹ ਤੁਹਾਡੇ ਸਾਹਮਣੇ ਆਉਂਦੇ ਰਹਿਣਗੇ ਤੇ ਡੇ ਟੂ ਡੇ ਇਹ ਜਿਹੜੀ ਚੱਲਦਾ ਰਹਿਣਾ ਜੀ ਨਸ਼ੇ ਪ੍ਰਤੀ ਜਿਹੜੀ ਮੁਹਿੰਮ।
ਆ ਜਿਹੜੇ ਘਰ ਦੇ ਵਿੱਚ ਹੁਣ ਤੁਸੀਂ 10 ਮਿੰਟ ਲਾਏ, ਵੀ ਸੀਕ੍ਰੇਟ ਰੱਖਿਆ ਜਾਏਗਾ ਜਾਂ ਫਿਰ ਇਹ ਵੀ ਇਹਦੀ ਵੀ ਇਨਫੋਰਮੇਸ਼ਨ ਆਏਗੀ ਬਾਹਰ?
ਦੇਖੋ ਜੀ, ਇੱਥੇ ਜਿਹੜੇ ਬੱਚੇ ਰਹਿੰਦੇ ਨੇ, ਇਹਨਾਂ ਬੱਚਿਆਂ ਦੀ ਜਿਹੜੀ ਇਹ ਹੋਸਟਲ ਦੇ ਨੇ, ਹਿਮਾਚਲ ਦੇ ਸੀ ਸਾਰੇ, ਇਹਨਾਂ ਦੇ ਰੂਮ ਚੈੱਕ ਕੀਤੇ ਨੇ। ਤੇ ਇਸੇ ਤਰੀਕੇ ਜਿਹੜੀ ਵੀ ਕੋਈ ਹੋਰ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ ਤੇ ਉਹ ਤੁਹਾਨੂੰ ਮੈਂ ਦੱਸਿਆ ਕਿ ਐਸਐਸਪੀ ਸਾਹਿਬ ਤੁਹਾਨੂੰ ਜਿਹੜੀ ਰਿਕਵਰੀ ਹੋਏਗੀ ਉਹ ਪ੍ਰੈਸ ਨੋਟ ਰਾਹੀਂ ਸ਼ੇਅਰ ਕਰ ਦੇਣਗੇ।
ਜੋ ਵੀ ਸਾਰੇ ਇੱਧਰਲਾ ਏਰੀਆ ਚੈੱਕ ਕਰ ਠੀਕ ਹੈ ਘਰ ਇਹ।
ਜਿਹੜੇ ਘਰ ਦੇ ਵਿੱਚ ਲੇਡੀਜ਼ ਨੇ, ਨਾਲ ਲੇਡੀ ਫੋਰਸ ਆਪਦੀ ਨਾਲ ਜ਼ਰੂਰ ਲਓ।
ਨਹੀਂ, ਉਹਦੀ ਇੱਕ ਘਰ ਸੀਗਾ, ਉਹਦੇ ਅਸੀਂ ਬਾਹਰ ਆ ਗਏ ਖੜ ਕੇ।
ਕਿਸੇ ਨਾਲ ਕੋਈ ਮਿਸਬਿਹੇਵ ਨਹੀਂ ਕਰਨਾ, ਸਰਚ ਪ੍ਰੋਪਰ ਹੋਵੇ, ਜਿੱਥੋਂ ਚੀਜ਼ ਮਿਲਦੀ ਹੈ ਉਹ ਬੰਦੇ ਨੂੰ ਨਾਲ ਲੈ ਕੇ ਥਾਣੇ ਲੈ ਜਾਓ।
ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ।
ਠੀਕ ਹੈ, ਚੰਗੀ ਤਰ੍ਹਾਂ ਸਰਚ ਕਰੋ, A to Z ਹਰੇਕ ਚੀਜ਼ ਸਰਚ ਕਰਨੀ ਹੈ।
ਆਈਡੀ ਕਾਰਡ ਚੈੱਕ ਕਰੋ ਸਾਰਿਆਂ ਦੇ।
ਬੈੱਡ ਕਰਨਾ ਹੈ, ਜੇ ਕੋਈ ਏਸੀ ਲੱਗਾ ਥੱਲੇ ਉੱਪਰ ਕਿਤੇ ਵੀ ਕੋਈ ਬਾਥਰੂਮ ਦੇ ਵਿੱਚ ਹੈਗਾ ਜਾਂ ਬਿਸਤਰਿਆਂ 'ਚ, ਕੱਪੜਿਆਂ 'ਚ, ਉਹ ਸਾਰੀ ਚੀਜ਼ ਨੂੰ ਚੈੱਕ। ਠੀਕ ਹੈ, ਸ਼ਾਬਾਸ਼, ਵੈਲ ਡਨ, ਓਕੇ।
ਕਰੋ ਕਰੋ ਸ਼ਾਬਾਸ਼।
ਚਲੋ
ਮੈਂ ਇੱਧਰ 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 ਜਾਣਾ, ਉੱਧਰ ਇੱਧਰ ਜਾਣਾ,
ਜੈਨ ਦੀ ਫੋਨ ਚੁੱਕ ਲਿਆ ਕਰੋ, ਮੈਂ ਤਾਂ ਮੀਡੀਆ ਤੁਸੀਂ ਕਰੋ ਬੇਟਾ, ਕਰੋ, ਸ਼ਾਬਾਸ਼, ਨਾਮ ਕਰੋ।
ਚੱਲ ਚੱਲ। ਆ ਮੋਟਰਸਾਈਕਲ ਵੀ ਮਿਲਿਆ ਜੀ ਮੈਨੂੰ।
ਹਾਂਜੀ ਡਾਕਟਰ ਸਾਹਿਬ, ਤੁਸੀਂ ਇੱਧਰ ਕਿੰਨੇ ਘਰ ਕਰ ਲਿਆ?
ਸਤਿ ਸ਼੍ਰੀ ਅਕਾਲ ਸਰ। ਸਰ, ਆ ਮੋਟਰਸਾਈਕਲ
ਜਿਹੜੀ ਚੀਜ਼ ਇੱਦਾਂ ਦੀ ਹੈ ਉਹਨਾਂ ਨੂੰ ਥਾਣੇ ਲੈ ਜਾਓ।
ਸਰ
ਜਿਹਦਾ ਕੋਈ ਡਾਕੂਮੈਂਟਸ ਨਹੀਂ ਮਿਲਦਾ, ਕੋਈ ਨਹੀਂ, ਇਹਨਾਂ ਦਾ ਪੁੱਛੋ ਕਿ ਕਿਹੜੇ ਕਿਹੜੇ ਬੰਦੇ ਹੈ।
ਸਟੂਡੈਂਟ J&K ਦੇ ਨੇ ਸਾਰੇ ਜੀ।
ਹਾਂ,
ਆਧਾਰ ਤੋਂ ਇਲਾਵਾ ਵੀ ਨਾ ਦੂਜਾ ਕਾਰਡ ਵੀ ਆਧਾਰ ਤੇ ਇਕੱਲੇ ਨਹੀਂ ਬਣਾ ਰਹੇ, ਕੋਈ ਹੋਰ ਰਾਸ਼ਨ ਕਾਰਡ ਜਾਂ ਵੋਟਰ ਕਾਰਡ ਜਾਂ ਕੋਈ ਹੋਰ ਯੂਨੀਵਰਸਿਟੀ ਦਾ ਕਾਰਡ।
ਸਰ ਜੀ ਸਰ,
ਕਿੰਨੇ ਬੰਦੇ ਨੇ ਕੋਈ ਤੁਹਾਨੂੰ ਜਿਹੜੇ ਸ਼ੱਕੀ ਲੱਗਦੇ ਨੇ ਉਹਨਾਂ ਨੂੰ ਨਾਲ ਰਾਉਂਡ ਅਪ ਕਰੋ।
ਜੀ ਸਰ, ਹਾਂਜੀ
ਠੀਕ, ਜਿਹੜਾ ਕੋਈ ਵਹੀਕਲ ਤੁਹਾਨੂੰ ਵਿਦਆਊਟ ਨੰਬਰ ਜਾਂ ਸ਼ੱਕੀ ਹੈਗਾ, ਇਹਨਾਂ ਨੂੰ ਲੈ ਜਾਓ, ਬਾਅਦ ਚ ਆਪਣੇ ਡਾਕੂਮੈਂਟਸ ਦਿਖਾਉਣ, ਫਿਰ ਦੇਖ ਲਾਂਗੇ, ਨਹੀਂ ਤੇ ਅਦਰਵਾਈਜ਼ ਚਲਾਨ।
ਤਾਂ ਬਿਲਕੁਲ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਤਰੀਕੇ ਨਾਲ DIG Ropar range ਖੁਦ ਇੱਕ ਇਹ ਮੋਟਰਸਾਈਕਲ ਜਿਹੜਾ ਇੱਥੇ ਕਾਫੀ ਟਾਈਮ ਤੋਂ ਖੜਾ ਹੋਇਆ ਸੀਗਾ, ਇਸ ਦਾ ਜੇ ਕਹਿੰਦੇ ਮਾਲਕ ਆਉਂਦਾ, ਆਧਾਰ ਕਾਰਡ ਸਾਰੀਆਂ ਚੀਜ਼ਾਂ ਦਿਖਾਉਂਦਾ ਤਾਂ ਠੀਕ ਹੈ, ਨਹੀਂ ਤਾਂ ਇਸ ਦਾ ਚਲਾਨ ਕਰੋ, ਇਹਨੂੰ ਜਿਹੜਾ ਥਾਣੇ ਰੱਖੋ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। DIG Ropar range, SSP Mohali Deepak Pareek ਤੇ ਹੋਰ ਵੀ ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ ਪਹੁੰਚੇ ਹੋਏ ਨੇ। ਲਾਈਵ ਰੇਡ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆ ਜਿਹੜੀ ਤੁਸੀਂ ਫੂੰ ਫੂੰ ਸੁਣ ਰਹੇ ਹੋ ਉੱਤੇ।
ਦੁਕਾਨ ਵਾਲੇ ਨੂੰ ਬੁਲਾ। ਕੋਈ ਸ਼ਰਾਰਤੀ ਬੰਦਾ, ਕੋਈ ਹੋਰ ਤਰ੍ਹਾਂ ਦਾ ਨਸ਼ਾ ਵੇਚਣ ਵਾਲਾ ਕਦੀ ਨੋਟਿਸ ਚ ਆਇਆ ਕੋਈ?
नहीं सर, ऐसे तो अभी हमारे निगाह में तो नहीं है।
अच्छा, यहाँ इधर कोई बातचीत होती होगी लोगों में कि यहाँ पर नशा बिकता है कि आगे से कंट्रोल है?
नहीं सर, इधर तो फैमिली ज़्यादा करके रहते हैं, फैमिली मतलब।
जो पीजी में बच्चे रहते हैं उनका क्या?
पीजी तो पहले से तो अब कम हो गए हैं इधर।
क्या रीज़न, क्या कारण, क्या कारण क्यों है, क्यों कम हो गए हैं?
सर, इतना तो आइडिया नहीं है।
अच्छा, क्या इस इलाके में कोई आपने बात कभी सुनी होगी कि लोग यहाँ पर नशा बेचते हैं?
नहीं सर, ऐसा कभी नहीं है।
चलो ठीक,
Thank you sir.
चलिए। हैं?